ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਆ ਜੀ ਤੁਹਾਡੇ ਹਾਲ ਚਾਲ ਜਰੂਰ ਦੱਸਿਓ ਤੇ ਤੁਹਾਡੀ YouTube ਕਿਵੇਂ ਚੱਲ ਰਹੀ ਆ ਇਹ ਵੀ ਮੈਨੂੰ ਜਰੂਰ ਦੱਸ ਦਿਓ ਜੀ। ਤੇ ਅੱਜ ਦਾ ਜਿਹੜਾ ਟਾਈਟਲ ਆ ਇਹ ਵੀ ਬਹੁਤ ਤੁਹਾਡੇ ਕੰਮ ਦਾ ਤੇ ਤੁਹਾਨੂੰ ਇੱਕ ਨਵੀਂ ਚੀਜ਼ ਇਸ ਵੀਡੀਓ ਤੋਂ ਜਰੂਰ ਸਿੱਖਣ ਨੂੰ ਮਿਲੂਗੀ। ਵੈਸੇ ਮੇਰੀ ਹਰ ਵੀਡੀਓ 'ਚ ਕੋਸ਼ਿਸ਼ ਹੁੰਦੀ ਆ ਕਿ ਕੁਝ ਨਵਾਂ ਜਿਹੜਾ ਆਈਡੀਆ ਤੁਹਾਨੂੰ ਦੇ ਸਕਾਂ। ਅੱਜ ਦਾ ਜਿਹੜਾ ਟਾਈਟਲ ਆ ਕਿ ਕੰਮ ਕਰਦੇ ਕਰਦੇ ਕਮਾਓ ਐਕਸਟਰਾ ਪੈਸਾ, ਇਹਦਾ ਮਤਲਬ ਕੀ ਆ ਕਿ ਜਿਹੜਾ ਵੀ ਤੁਸੀਂ ਕੰਮ ਕਰ ਰਹੇ ਹੋ, ਕੋਈ ਜੌਬ ਕਰਦੇ ਹੋ, ਬਿਜ਼ਨਸ ਕਰਦੇ ਹੋ, ਕੁਝ ਵੀ ਕਰਦੇ ਹੋ, ਉਹ ਕਰਦੇ ਕਰਦੇ ਉਹ ਤੋਂ ਜਿਹੜੀ ਇਨਕਮ ਤੁਸੀਂ ਲੈ ਰਹੇ ਹੋ ਉਹ ਤਾਂ ਤੁਹਾਨੂੰ ਆਈ ਜਾਣੀ ਆ, ਪਰ ਉਹ ਤੋਂ ਇਲਾਵਾ ਓਨਾ ਕੁ ਸਮਾਂ ਕੰਮ ਕਰਕੇ ਜੇ ਤੁਹਾਨੂੰ ਇੱਕ ਐਕਸਟਰਾ ਇਨਕਮ ਆਉਣ ਲੱਗ ਜੇ ਤਾਂ ਤੁਹਾਨੂੰ ਬੁਰਾ ਤਾਂ ਲੱਗੂਗਾ ਨਹੀਂ, ਬਹੁਤ ਚੰਗਾ ਲੱਗੂਗਾ। ਸੋ ਇਦਾਂ ਹੋ ਸਕਦਾ ਤੇ ਲੋਕ ਇਦਾਂ ਕਰ ਵੀ ਰਹੇ ਨੇ, ਕਿਉਂਕਿ ਨਾ ਜਦੋਂ ਆਹ ਥੰਬਨੇਲ ਆਪਾਂ ਪੜ੍ਹਦੇ ਹਾਂ ਕਈ ਵਾਰੀ, ਇਕੱਲੀ ਮੇਰੀ ਨਹੀਂ, ਬਹੁਤ ਸਾਰੇ ਜਿਹੜੇ ਵੱਡੇ ਯੂਟਿਊਬਰ ਨੇ, ਹਿੰਦੀ ਦੇ ਟੈਕ ਚੈਨਲ ਨੇ, ਉਹਨਾਂ ਦੀ ਆਪਾਂ ਕਈ ਵਾਰੀ ਉਹਨਾਂ ਦਾ ਟਾਈਟਲ ਪੜ੍ਹਦੇ ਹਾਂ, ਉਹਨਾਂ ਦਾ ਥੰਬਨੇਲ ਪੜ੍ਹਦੇ ਹਾਂ, ਜਿਹੜੇ ਜੈਨੂਅਨ ਨੇ, ਆਪਾਂ ਨੂੰ ਲੱਗਦਾ ਕਿ ਯਾਰ ਐਵੇਂ ਮਾਰੀ ਜਾਂਦੇ ਨੇ, ਇਹ ਤਾਂ ਆਪਣਾ ਪੈਸਾ ਕਮਾਉਣ ਲੱਗੇ ਹੋਏ ਨੇ, ਇੱਦਾਂ ਥੋੜ੍ਹੀ ਹੁੰਦਾ, ਘਰੇ ਬਹਿ ਕੇ ਕੋਈ ਥੋੜ੍ਹਾ ਥੋੜ੍ਹੀ ਪੈਸਾ ਕਮਾ ਸਕਦਾ। ਜਾਂ ਮੈਂ ਜਿਹੜੀ ਪਿਛਲੀ ਇੱਕ ਵੀਡੀਓ ਕੀਤੀ ਸੀ ਕਿ ਸੁੱਤੇ ਪਏ ਵੀ ਪੈਸਾ ਕਮਾਓ, ਪਰ ਉਹ ਤਾਂ ਹੁੰਦਾ ਵਾ। ਪੈਸਿਵ ਇਨਕਮ ਨੂੰ ਆਪਾਂ ਕੀ ਕਵਾਂਗੇ ਕਿ ਸੁੱਤੇ ਪਏ ਪੈਸੇ ਕਮਾ ਸਕਦੇ ਹਾਂ ਆਪਾਂ। ਸੋ ਕਈ ਲੋਕਾਂ ਨੂੰ ਸਿਰਫ ਇਹ ਸਾਰਾ ਕੁਝ ਨਕਲੀ ਲੱਗਦਾ, ਪਰ ਇਹ ਨਕਲੀ ਨਹੀਂ ਆ, ਇਹ ਬਿਲਕੁਲ ਸੱਚਾਈਆਂ ਨੇ। ਡਿਜੀਟਲ ਮਾਰਕੀਟਿੰਗ ਦਾ ਅੱਜ ਕੱਲ੍ਹ ਜ਼ਮਾਨਾ ਵਾ, ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਜ਼ਮਾਨਾ ਵਾ, ਤੇ ਇਹ ਸਾਰੀਆਂ ਚੀਜ਼ਾਂ ਪੋਸੀਬਲ ਆ ਜੋ ਤੁਸੀਂ ਥੰਬਨੇਲ ਤੇ ਜ਼ਿਆਦਾਤਰ ਦੇਖਦੇ ਹੋ ਤੇ ਜੋ ਤੁਸੀਂ ਐਡਸ ਦੇਖਦੇ ਹੋ ਉਹ ਸਾਰੀਆਂ ਫਰਾਡ ਵੀ ਨਹੀਂ ਹੁੰਦੀਆਂ। ਕਈ ਲੋਕ ਵਾਕਈ ਤੁਹਾਡੀ ਤੁਹਾਡੇ ਕੰਮ ਵੀ ਆ ਸਕਦੇ ਨੇ, ਤੁਹਾਨੂੰ ਕੰਮ ਘਰੇ ਬੈਠੇ ਦੇ ਵੀ ਸਕਦੇ ਨੇ, ਠੀਕ ਹੈ ਜੀ। ਸੋ ਜਿਹੜਾ ਅੱਜ ਦਾ ਕਨਸੈਪਟ ਉਹ ਉਹ ਤੇ ਆਉਂਦਾ ਮੈਂ ਕਿ ਕੰਮ ਕਰਦੇ ਕਰਦੇ ਐਕਸਟਰਾ ਪੈਸਾ ਆਪਾਂ ਕਿਵੇਂ ਕਮਾ ਸਕਦੇ ਹਾਂ। ਇੱਕੋ ਪਲੇਟਫਾਰਮ ਜੋ ਮੇਰਾ ਫੇਵਰਟ, ਜਿਹਨੂੰ ਆਪਾਂ ਕਹਿੰਦੇ ਆ ਜੀ YouTube, ਇਹਦੇ ਜ਼ਰੀਏ ਕਮਾ ਸਕਦੇ ਹੋ। ਜ਼ਿਆਦਾ ਗੱਲ ਮੈਂ YouTube ਦੀ ਉਹ ਕਰਦਾ ਹੁੰਨਾ, ਵਿੱਚ ਵਿੱਚ ਆਈਡੀਆਜ਼ ਤੁਹਾਨੂੰ ਦੇ ਦਿੰਦਾ ਹੁੰਨਾ ਵੀ ਚਲੋ ਆਹ ਕਰ ਲਓ, ਉਹ ਕਰ ਲਓ, ਪਰ ਮੇਨ ਆਪਣਾ ਕਨਸੈਪਟ ਆ ਜਿਹੜਾ ਉਹ YouTube। ਹੁਣ ਐਕਸਟਰਾ ਪੈਸਾ ਇੱਕੋ ਸਮੇਂ ਤੇ ਕੰਮ ਕਰਕੇ, ਕੋਈ ਐਕਸਟਰਾ ਸਮਾਂ ਨਹੀਂ ਦੇਣਾ ਤੁਸੀਂ, ਇਹਨੂੰ ਕਿਵੇਂ ਕਮਾ ਸਕਦੇ ਹੋ? ਇਹਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ ਕਿ ਲੋਕ ਆਪਣਾ ਕੰਮ ਕਰ ਰਹੇ ਨੇ, ਬਿਜ਼ਨਸਮੈਨ ਜ਼ਿਆਦਾਤਰ ਜਿਹੜੇ ਉਹ ਨਾਲ ਆਪਣਾ ਬਿਜ਼ਨਸ ਕਰ ਰਹੇ ਨੇ ਤੇ ਨਾਲ ਨਾਲ YouTube ਤੋਂ ਰਵੈਨਿਊ ਆ ਜਿਹੜਾ ਉਹ ਵੀ ਜਨਰੇਟ ਕਰ ਰਹੇ ਨੇ। ਇਹਦੇ ਵਿੱਚ ਸਭ ਤੋਂ ਜ਼ਿਆਦਾ ਜੇ ਕੋਈ ਕੰਮ ਕਰ ਰਿਹਾ, ਸਭ ਤੋਂ ਜ਼ਿਆਦਾ ਜੇ ਕੋਈ ਇਨਕਮ ਮੇਰੇ ਹਿਸਾਬ ਦੇ ਨਾਲ ਲੈ ਰਿਹਾ, ਤਾਂ ਉਹ ਜਿਹੜੀ ਕੈਟਾਗਰੀ ਆ ਜੀ ਫੂਡ ਵਾਲੀ। ਇਹ ਲੋਕ ਸਭ ਤੋਂ ਜ਼ਿਆਦਾ ਰਵੈਨਿਊ ਅੱਜ ਦੀ ਡੇਟ ਦੇ ਵਿੱਚ ਜਨਰੇਟ ਕਰ ਰਹੇ ਨੇ ਆਪਣੀਆਂ ਵੀਡੀਓਜ਼ ਤੋਂ। ਕਿਵੇਂ?
ਕੋਈ ਵੀ ਰੈਸਟੋਰੈਂਟ ਆ ਜਾਂ ਕੋਈ ਢਾਬਾ ਵਾ, ਕੋਈ ਯੂਥ ਜਿੱਦਾਂ ਅੱਜ ਕੱਲ੍ਹ ਕਰਦੀ ਆ, ਮੈਨੂੰ ਬਹੁਤ ਚੰਗਾ ਲੱਗਦਾ ਕਿ ਕਿਸੇ ਨੂੰ ਮੈਂ ਸਟਰੀਟ ਫੂਡ ਵੇਚਦੇ ਨੂੰ ਦੇਖਦਾ ਵਾਂ, ਕੋਈ ਕਪਲ ਖੜਾ ਵਾ, ਕੋਈ ਜਿਹੜਾ ਯੰਗ ਮੁੰਡਾ ਖੜਾ ਵਾ, ਕੋਈ ਯੰਗ ਕੁੜੀ ਖੜੀ ਆ, ਉਹ ਫੂਡ ਵੇਚ ਰਹੇ ਆ। ਫੂਡ ਵੇਚਦੇ ਵੇਚਦੇ ਚਲੋ ਜਿਹੜੇ ਵਲੌਗਰ ਐਡ ਕਰਨ ਆਉਂਦੇ ਨੇ, ਫੂਡ ਵਲੌਗਰ, ਉਹ ਤਾਂ ਇੱਕ ਅਲੱਗ ਗੱਲ ਆ, ਉਹ ਆਪਣੀ ਵੀਡੀਓ ਆਪ ਬਣਾਉਂਦੇ ਨੇ। ਕਿਵੇਂ? ਬਹੁਤ ਸਾਰੇ ਹਿੰਦੀ ਦੇ ਵਿੱਚ ਚੈਨਲ ਵੀ ਤੁਹਾਨੂੰ ਦਿਖ ਜਾਣਗੇ, ਕੁਝ ਕੁਝ ਪੰਜਾਬੀ ਦੇ ਵਿੱਚ ਵੀ ਦਿਖ ਜਾਣਗੇ ਕਿ ਉਹ ਆਪਣੀ ਜੀ ਉਹਨਾਂ ਨੇ ਦੁਕਾਨ ਲਗਾਈ ਹੋਈ ਆ, ਜੋ ਵੀ ਚੀਜ਼ਾਂ ਉਹ ਬਣਾਉਂਦੇ ਨੇ ਆਪ ਵੀ ਦਿਖਾਈ ਜਾਂਦੇ ਨੇ। ਉਹਨਾਂ ਕੋਲ ਕੋਈ ਕਸਟਮਰ ਆਇਆ, ਉਹਦਾ ਥੋੜ੍ਹਾ ਜਿਹਾ ਉਹ ਵਲੌਗ ਬਣਾ ਲੈਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ, ਉਹਨਾਂ ਤੋਂ ਰਿਵਿਊ ਲੈਂਦੇ ਨੇ ਕਿ ਉਹਨਾਂ ਨੂੰ ਖਾਣਾ ਕਿਵੇਂ ਲੱਗਿਆ। ਠੀਕ ਹੈ, ਹੁਣ ਉਹ ਜਿਹੜੇ ਲੋਕ ਖਾਣ ਆਏ ਨੇ ਉਹਨਾਂ ਕੋਲ, ਉਹਦੇ ਤਾਂ ਪੈਸੇ ਉਹਨਾਂ ਨੇ ਦੇਣੇ ਹੀ ਦੇਣੇ ਆ, ਉਹ ਪੈਸੇ ਉਹਨਾਂ ਦੀ ਮਿਹਨਤ ਆ, ਉਹ ਮੁੱਲ ਤਾਂ ਮਿਲ ਹੀ ਰਿਹਾ। ਨਾਲ ਜਿਹੜੀ ਉਹ ਵੀਡੀਓ ਬਣਾ ਰਹੇ ਨੇ ਵਿੱਚ ਵਿੱਚ, ਉਹ YouTube ਤੇ ਜੇ ਅਪਲੋਡ ਕਰ ਰਹੇ ਨੇ, ਉਹਦਾ ਰੈਵਨਿਊ ਵੀ ਉਹਨਾਂ ਨੂੰ ਬਹੁਤ ਵਧੀਆ ਆ ਰਿਹਾ ਕਈਆਂ ਨੂੰ। ਜੇ ਤੁਹਾਨੂੰ ਵੀਡੀਓ ਬਣਾਉਣ ਦਾ ਢੰਗ ਆ, ਤੁਹਾਡੀ ਵੀਡੀਓ 'ਚ ਕੁਝ ਕ੍ਰੀਏਟੀਵਿਟੀ ਆ, ਤੁਹਾਡਾ ਚੈਨਲ ਗਰੋ ਹੋ ਗਿਆ, ਤਾਂ ਬਹੁਤ ਵਧੀਆ ਰੈਵਨਿਊ ਤੁਸੀਂ ਜਨਰੇਟ ਕਰ ਸਕਦੇ ਹੋ। ਇੰਨੀ ਇਨਕਮ ਤੁਹਾਨੂੰ ਉੱਥੋਂ ਨਹੀਂ ਹੋਣੀ, ਸ਼ਾਪ ਤੋਂ ਨਹੀਂ ਹੋਣੀ, ਜਿੰਨੀ YouTube ਨੇ ਦੇ ਦੇਣੀ ਆ, ਜੇ ਤੁਹਾਡੀ ਕਿਸਮਤ ਨੇ ਸਾਥ ਨਾਲ ਦੇਤਾ ਤੇ ਤੁਹਾਡੀ ਨਾਲ ਮਿਹਨਤ ਵੀ ਆ। ਇੱਕ ਹਿੰਦੀ ਚੈਨਲ ਆ, ਮੈਨੂੰ ਯਾਦ ਨਹੀਂ, ਕੋਈ ਟਰੱਕ ਕੁਝ ਇੱਦਾਂ ਕਰਕੇ ਨਾਮ ਆ, ਉਹਦੀ ਮੈਂ ਇੰਟਰਵਿਊ ਦੇਖੀ ਤੇ ਉਹ ਕਹਿੰਦੇ ਜੀ ਪੰਜ ਛੇ ਲੱਖ ਰੁਪਇਆ ਅਸੀਂ YouTube ਤੋਂ ਮਹੀਨੇ ਦਾ ਕਮਾ ਲੈਂਦੇ ਹਾਂ, ਬਾਕੀ ਜਿਹੜੇ ਸਾਡੇ ਉਹ ਜੋ ਫੂਡ ਦਾ ਉਹਨਾਂ ਦਾ ਸ਼ਾਪ ਆ, ਉੱਥੋਂ ਜੋ ਆਉਂਦਾ ਉਹ ਅਲੱਗ ਆ। ਠੀਕ ਹੈ, ਸੋ ਤੁਸੀਂ ਵੀ ਇੱਦਾਂ ਦਾ ਕੁਝ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਕਿ ਤੁਸੀਂ ਫੂਡ ਰਿਲੇਟਡ ਕੰਮ ਕਰਦੇ ਹੋ ਤਾਂ ਹੀ ਕਮਾ ਸਕਦੇ ਹੋ। ਹੋਰ ਵੀ ਮੈਂ ਤੁਹਾਨੂੰ ਆਈਡੀਆ ਦੇ ਦਿੰਦਾ। ਹੁਣ ਤੁਸੀਂ ਮੰਨ ਲਓ ਕਿ ਤੁਹਾਡੀ ਕੋਈ ਕਲੋਥਸ ਦੇ ਨਾਲ ਰਿਲੇਟਡ ਸ਼ਾਪ ਹੈ, ਤਾਂ ਇੱਥੇ ਵੀ ਤੁਸੀਂ ਕਰ ਸਕਦੇ ਹੋ ਕਿ ਕੱਪੜੇ ਤਾਂ ਤੁਹਾਡੇ ਕੋਲ ਲੋਕ ਲੈਣ ਆ ਹੀ ਰਹੇ ਨੇ, ਭਾਵੇਂ ਤੁਹਾਡੀ ਵੱਡੀ ਦੁਕਾਨ ਆ ਭਾਵੇਂ ਛੋਟੀ ਦੁਕਾਨ ਆ, ਕੱਪੜੇ ਲੋਕੀ ਤੁਹਾਡੇ ਕੋਲ ਲੈ ਰਹੇ ਨੇ, ਉਹਦੇ ਪੈਸੇ ਤੁਹਾਨੂੰ ਆ ਹੀ ਜਾਂਦੇ ਨੇ। ਨਾਲ ਜਿੱਦਾਂ ਉਹਨਾਂ ਦਾ ਵੀ ਤੁਸੀਂ ਵੀਡੀਓ ਬਣਾਓ ਤੇ ਆਪਣੀ ਸਾਰੀ ਜੋ ਤੁਹਾਡੇ ਕੋਲੇ ਆਰਟੀਕਲਸ ਹੈਗੇ ਆ ਉਹ ਸਾਰੇ ਦਿਖਾਓ ਕਿ ਆਹ ਕੱਪੜਾ ਸਾਡੇ ਕੋਲ ਆ, ਨਾਲੇ ਉਹ ਐਡ ਹੋ ਗਈ ਤੁਹਾਡੀ, ਉਸ ਐਡ ਦੇ ਜ਼ਰੀਏ ਤੁਹਾਡੇ ਕੋਲ ਕਸਟਮਰ ਵੀ ਜ਼ਿਆਦਾ ਆਊਗਾ, ਉੱਦਾਂ ਤੁਹਾਡੀ ਸੇਲ ਵੱਧ ਗਈ। ਤੇ ਉਹ ਜਿਹੜੀ ਤੁਸੀਂ ਵੀਡੀਓ ਬਣਾ ਰਹੇ ਹੋ, ਕਸਟਮਰ ਦਾ ਜਿਹੜਾ ਤੁਸੀਂ ਰਿਵਿਊ ਲੈ ਰਹੇ ਹੋ ਕੱਪੜਿਆਂ ਨੂੰ ਲੈ ਕੇ, ਉਹ ਵੀਡੀਓ ਜਦੋਂ ਅਪਲੋਡ ਕਰੋਗੇ ਉਹਦਾ ਰੈਵਨਿਊ ਤੁਹਾਨੂੰ ਵੀ ਆਊਗਾ। ਇੱਕ ਆਈਡੀਆ ਇਹ ਹੋ ਗਿਆ। ਇੱਕ ਜਿਹੜੇ ਆ ਵੀ ਬਹੁਤ ਕਰਦੇ ਨੇ ਜੀ, ਜਿਹੜੇ ਬਿਊਟੀ ਸਲੂਨ ਵਾਲੇ ਨੇ ਨਾ, ਇਹਨਾਂ ਦਾ ਤੁਸੀਂ ਚੈਨਲ ਬਹੁਤ ਦੇਖਿਆ ਹੋਊਗਾ, ਖਾਸ ਤੌਰ ਤੇ ਇਹ ਰੀਲਸ ਪਾਉਂਦੇ ਨੇ, ਪਰ ਜ਼ਰੂਰੀ ਨਹੀਂ ਹੈ ਕਿ ਇਕੱਲੀਆਂ ਰੀਲਸ ਹੀ ਪਾਉਂਦੇ ਨੇ, ਲੌਂਗ ਵੀਡੀਓਜ਼ ਵੀ ਪਾਉਂਦੇ ਨੇ ਕਈ। ਤੇ ਇਹਦੇ ਤੇ ਵੀ ਜਿੱਦਾਂ ਬਿਊਟੀ ਪਾਰਲਰ ਵਾਲੀਆਂ ਜਿਹੜੀਆਂ ਭੈਣਾਂ ਨੇ ਮੇਰੀਆਂ, ਉਹਨਾਂ ਕੋਲ ਕੋਈ ਤਿਆਰ ਹੋਣ ਦੇ ਲਈ ਆਉਂਦਾ ਵਾ ਤੇ ਉਹ ਉਹਨਾਂ ਦੀ ਵੀਡੀਓ ਵੀ ਬਣਾਉਂਦੇ ਨੇ ਪੂਰੀ ਵੀ ਇੱਦਾਂ ਇੱਦਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੇ ਉਹ ਚੀਜ਼ ਜਿਹੜੀ ਉਹ ਇੱਕ ਤੁਹਾਡੀ ਉਹ ਵੀ ਐਡਵਰਟਾਈਜ਼ਮੈਂਟ ਵੀ ਆ, ਤੇ ਉਹਦੇ ਨਾਲ ਤੁਹਾਨੂੰ ਕੰਮ ਵੀ ਜਿਹੜਾ ਜ਼ਿਆਦਾ ਮਿਲੂਗਾ ਤੇ ਜਿਹੜੀ ਤੁਹਾਡੀ YouTube ਦੀ ਇਨਕਮ ਆ ਉਹ ਵੀ ਜਨਰੇਟ ਹੋਊਗੀ।
ਇੱਕੋ ਸਮੇਂ ਤੇ ਤੁਸੀਂ ਤਿੰਨ ਕੰਮ ਕਰ ਰਹੇ ਹੋ। ਕਿਵੇਂ? ਇੱਕ ਤਾਂ ਤੁਸੀਂ ਉੱਥੋਂ ਜੋ ਕੰਮ ਕਰ ਰਹੇ ਹੋ, ਜੋ ਤੁਸੀਂ ਤਿਆਰ ਕਰ ਰਹੇ ਹੋ ਕਿਸੇ ਨੂੰ, ਕਿਸੇ ਦੁਲਹਨ ਨੂੰ ਤਿਆਰ ਕਰ ਰਹੇ ਹੋ, ਉਹ ਤਾਂ ਉਹਦੇ ਉਹਦੇ ਤੋਂ ਤਾਂ ਤੁਸੀਂ ਪੈਸੇ ਲਈ ਆ, ਜੋ ਤੁਹਾਡੀ ਮਿਹਨਤ ਆ ਉਹ ਤੁਸੀਂ ਲਈ ਆ। ਉਸ ਤੋਂ ਇਲਾਵਾ ਤੁਸੀਂ ਇੱਕ ਐਡ ਕਰ ਰਹੇ ਹੋ, ਆਪਣੇ ਕੰਮ ਨੂੰ ਵਧਾ ਰਹੇ ਹੋ ਵੀਡੀਓ ਬਣਾ ਕੇ, ਉਹਦੇ ਨਾਲ ਜਿਹੜੇ ਕਸਟਮਰ ਜੁੜਨੇ ਨੇ ਤੁਹਾਡੇ ਨਾਲ, ਉਹਨਾਂ ਦੀ ਇਨਕਮ ਵੀ ਤੁਹਾਨੂੰ ਵੱਧ ਹੋ ਕੇ ਮਿਲੂਗੀ। ਤੇ ਉਹਦੇ ਨਾਲ ਤੀਜਾ ਜਿਹੜਾ ਰੈਵਨਿਊ ਤੁਹਾਨੂੰ ਆ ਜਾਣਾ ਵਾ ਜੇ ਤੁਹਾਡੇ ਚੈਨਲ ਦੀ ਗਰੋਥ ਹੋਊਗੀ। ਸੋ ਕਿੰਨਾ ਫਾਇਦਾ ਵਾ ਜੀ। ਇਹ ਅੱਜ ਕੱਲ ਇਦਾਂ ਸਮਾਰਟ ਵਰਕ ਦਾ ਜ਼ਮਾਨਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਤੇ ਆਪਾਂ ਨੂੰ ਥੋੜੇ ਜਿਹਾ ਐਕਟਿਵ ਹੋ ਕੇ ਕੰਮ ਕਰਨਾ ਪੈਣਾ। ਇੱਕ ਆਈਡੀਆ ਤੁਹਾਨੂੰ ਹੋਰ ਦੇ ਦਿੰਦਾ, ਇਹ ਲੋਕ ਵੀ ਬਹੁਤ ਕਰਦੇ ਨੇ ਇਦਾਂ ਇਮੀਗ੍ਰੇਸ਼ਨ। ਜਿਹੜੇ ਇਮੀਗ੍ਰੇਸ਼ਨ ਵਾਲੇ ਨੇ ਉਹ ਵੀ ਆਪਣੀ ਐਡ ਤੁਸੀਂ ਦੇਖਿਆ ਸੋਸ਼ਲ ਮੀਡੀਆ ਤੇ ਬਹੁਤ ਕਰਦੇ ਨੇ, ਤੇ ਉਹਦੇ ਤੋਂ ਉਹ ਆਪਣੀਆਂ ਸੇਲਜ਼ ਦੇ ਵਿੱਚ ਵੀ ਵਾਧਾ ਕਰਦੇ ਨੇ, ਆਪਣੇ ਕਸਟਮਰ ਵੀ ਬਹੁਤ ਜੋੜਦੇ ਨੇ, ਤੇ ਨਾਲ ਕਈ ਪੂਰੀ ਪ੍ਰੋਪਰ ਜਿਹੜੀ ਤੁਹਾਨੂੰ ਨੌਲੇਜ ਦਿੰਦੇ ਨੇ ਬੈਠ ਕੇ ਵੀ ਕਿੱਦਾਂ ਵੀਜ਼ਾ ਲੱਗਣਾ ਵਾ, ਕਿਵੇਂ ਫਾਈਲ ਲੱਗਣੀ ਆ, ਕਿਵੇਂ ਸਾਰਾ ਪ੍ਰੋਸੈਸ ਚੱਲਣਾ, ਜੋ ਵੀ ਆ। ਤੇ ਉਹਦੇ ਜ਼ਰੀਏ ਜੋ ਉਹਨਾਂ ਦਾ YouTube channel grow ਹੋ ਰਿਹਾ, ਉਹ ਤੋਂ ਪੈਸਾ ਉਹਨਾਂ ਨੂੰ ਅਲੱਗ ਆ ਰਿਹਾ, ਤੇ ਉਹਨਾਂ ਨੇ ਜੋ ਆਪਣੀ ਜੋ ਵੀ ਫਾਈਲ ਦੇ ਚਾਰजेस ਆ ਉਹ ਤਾਂ ਤੁਹਾਡੇ ਕੋਲੋਂ ਉਹ ਲੈਂਦੇ ਹੀ ਲੈਂਦੇ ਨੇ, ਹਨਾ। ਸੋ ਇਹ ਨੇ ਜੀ ਕੁਝ ਆਈਡੀਆਜ਼। ਇਸ ਤੋਂ ਇਲਾਵਾ ਬਹੁਤ ਸਾਰੇ ਆਈਡੀਆਜ਼ ਹੋ ਸਕਦੇ ਆ। ਜੋ ਵੀ ਤੁਸੀਂ ਕੰਮ ਕਰਦੇ ਹੋ ਉਹਦੇ ਤੇ ਤੁਸੀਂ ਇਹ ਚੀਜ਼ ਅਪਲਾਈ ਕਰ ਸਕਦੇ ਹੋ। ਤੁਸੀਂ ਜੌਬ ਵੀ ਕਰਦੇ ਹੋ ਤਾਂ ਉੱਥੇ ਵੀ ਥੋੜੇ ਬਹੁਤ ਵਲੌਗਸ ਵਾਂਗੂ ਜਿੱਦਾਂ ਬਣਾ ਰਹੀ ਆ ਦੁਨੀਆ ਕਿ ਹਾਂ ਜੀ ਆਹ ਦੇਖੋ ਜੀ ਅੱਜ ਮੈਂ ਜੌਬ ਤੇ ਆਈ ਹਾਂ, ਅੱਜ ਮੈਨੂੰ ਆਹ ਟਾਸਕ ਮਿਲਿਆ, ਜੇ ਤੁਹਾਨੂੰ ਅਲਾਊਡ ਆ ਆਫਿਸ ਦੇ ਵਿੱਚ। ਤੇ ਇਹ ਤੁਹਾਡੀ ਕ੍ਰੀਏਟੀਵਿਟੀ ਆ ਜੀ ਕਿ ਤੁਸੀਂ ਇਹਨੂੰ ਕਿਵੇਂ ਮੈਨੇਜ ਕਰਨਾ ਵਾ। ਮਤਲਬ ਹੁਣ ਜਿਹੜੇ ਵਲੌਗਰ ਨੇ ਉਹ ਹਰ ਸਮੇਂ ਫੋਨ ਹੱਥ ਵਿੱਚ ਰੱਖਦੇ ਨੇ, ਉਹਨਾਂ ਨੂੰ ਪੈਸਾ ਆਉਂਦਾ ਤੇ ਬੰਦਾ ਸਾਰਾ ਕੁਝ ਕਰਦਾ ਜੀ, ਆਪਾਂ ਵੀ ਕਰਾਂਗੇ। ਸੋ ਪੈਸਾ ਇਹ ਕੋਈ ਨਾਲੇ ਤੁਹਾਨੂੰ ਐ ਵੀ ਨਹੀਂ ਕਿ ਬੇਈਮਾਨੀ ਦਾ ਪੈਸਾ ਵਾ ਜਾਂ ਕੋਈ ਤੁਸੀਂ ਆਪਣੀ ਜ਼ਮੀਰ ਵੇਚ ਕੇ ਪੈਸਾ ਕਮਾ ਰਹੇ ਹੋ, ਇਮਾਨਦਾਰੀ ਦਾ ਪੈਸਾ ਵਾ, ਤੁਹਾਡੀ ਮਿਹਨਤ ਦਾ ਪੈਸਾ। ਇਹਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਕੋਈ ਹਰਜ ਨਹੀਂ ਜਦ ਤੱਕ ਤੁਸੀਂ ਇੱਕ ਲਿਮਟ ਦੇ ਵਿੱਚ ਰਹਿੰਦੇ ਹੋ ਤੇ ਕੋਈ ਵੀ ਵਲਗਰ ਚੀਜ਼ ਪੇਸ਼ ਆਪਾਂ ਨਹੀਂ ਕਰਨੀ ਲੋਕਾਂ ਨੂੰ। ਤੇ ਬਸ ਇੰਨਾ ਆਪਾਂ ਖਿਆਲ ਰੱਖਣਾ ਕਿ ਇਹਦਾ ਮਿਸਯੂਜ਼ ਸੋਸ਼ਲ ਮੀਡੀਆ ਦਾ ਆਪਾਂ ਬਿਲਕੁਲ ਨਹੀਂ ਕਰਨਾ। ਪੈਸਾ ਕਮਾਉਣ ਦੇ ਲਈ ਬਹੁਤ ਵਧੀਆ ਪਲੇਟਫਾਰਮ ਆ ਜੀ। ਸੋ ਇਸ ਤਰੀਕੇ ਦੇ ਨਾਲ ਜੀ ਤੁਸੀਂ ਕੰਮ ਕਰਦੇ ਕਰਦੇ ਐਕਸਟਰਾ ਪੈਸਾ ਜਿਹੜਾ ਕਮਾ ਸਕਦੇ ਹੋ, ਇੱਕ ਐਕਸਟਰਾ ਇਨਕਮ ਤੁਸੀਂ ਜਨਰੇਟ ਕਰ ਸਕਦੇ ਹੋ ਜੀ। ਕਿਵੇਂ ਲੱਗਿਆ ਆਈਡੀਆ ਜਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਇੱਕ ਨਵਾਂ ਆਈਡੀਆ, ਨਵਾਂ ਕਨਸੈਪਟ ਲੈ ਕੇ ਜਲਦੀ ਮਿਲਦਾ।